ਹਾਂਜੀ, ਕੀ ਹਾਲ ਚਾਲ ਜੀ? ਠੀਕ ਠਾਕ ਸਾਰੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੱਥੇ ਪਹੁੰਚੇ ਹਾਂ ਹੈਦਰਾਬਾਦ T P T V R L ਤੇ ਅੱਜ ਅਸੀਂ ਰੋਟੀ ਰਾਟੀ ਬਣਾਉਣ ਲੱਗੇ ਹਾਂ, ਤੁਹਾਨੂੰ ਵਿਖਾਉਂਦੇ ਹਾਂ। ਡਿਊਟੀ ਲਾਈ ਸਾਰਿਆਂ ਦੀ। ਆਹ ਸਾਡੇ ਕੰਪਨੀ ਨੇ ਲਾ ਕੇ ਦਿੱਤੇ ਚੁੱਲ੍ਹੇ ਰੋਟੀ ਰਾਟੀ ਬਣਾਉਣ ਵਾਸਤੇ। ਅਮਨ ਵੀਰ ਦੀ ਡਿਊਟੀ ਲੱਗੀ। ਕੀ ਕੁੱਟਣ ਡਿਆ ਤੂੰ?
ਮਸਾਲਾ ਕੁੱਟਣ ਡਿਆ ਮਸਾਲਾ, ਅਦਰਕ, ਲਸਣ, ਮਿਰਚ।
ਐ ਮਿਰਚਾਂ ਵਾਲੇ ਅਦਰਕ ਵੇਲਣੇ ਨਾ ਹੀ।
ਦੇਸੀ ਜੁਗਾੜ ਚੱਲਦੇ ਦੇਸੀ।
ਆ ਅਮਨ ਵੀਰ ਦੀ ਡਿਊਟੀ ਲਾਈ ਆ ਗੰਢੇ ਚੀਰਨ ਵਾਸਤੇ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ?
ਕੀ ਹਾਲ, ਠੀਕ ਠਾਕ ਜੀ?
ਵਧੀਆ ਵਧੀਆ।
ਅਮਨ ਵੀਰ, ਦਾਲ ਵੇਖ ਲਈ ਆ?
ਹੋਰ ਜੀ? ਹਾਂਜੀ ਦੋਸਤੋ, ਕੀ ਹਾਲ ਚਾਲ?
ਹੈਗਾ ਰੋਲਾ ਰੋਲਾ ਨਹੀਂ ਹੈਗਾ ਕੋਈ? ਵਧੀਆ ਵਧੀਆ, ਠੀਕ ਠਾਕ ਹੈ।
ਠੀਕ ਠਾਕ।
ਆ ਭਾਲਾ ਵੀਰ ਬੈਠਾ। ਹੋਰ ਕਿੱਦਾਂ ਭਾਲੇ, ਠੀਕ ਠਾਕ ਹੈ?
ਆ ਪਾਣੀ ਸਾਫ਼ ਹੋਇਆ ਵੀ ਨਾ।
ਉਧਰ ਮੱਲੀ ਸਾਹਿਬ ਭਾਂਡੇ ਧੋਈ ਜਾਂਦੇ ਆ। ਆਹ ਨਹੀਂ ਨਹੀਂ, ਮੱਲੀ ਸਾਹਿਬ ਡਿਊਟੀ ਸਾਂਭੀ ਆ ਤੇ ਕੋਈ ਗੱਲ ਨਹੀਂ, ਮੱਲੀ ਸਾਹਿਬ ਰੱਖੋ ਦੱਬ ਕੇ ਕੰਮ। ਆਹ ਧੋ ਲਓ ਦਾਲ ਦੂਲ ਚੰਗੀ ਤਰ੍ਹਾਂ, ਤੜਕਾ ਲਾਉਣਾ ਫਿਰ ਮੈਂ।
ਗੰਢੇ ਪਾਤੇ ਆ ਤੇ ਆ ਪਾ ਰਹੀ ਆ ਅਦਰਕ ਲਸਣ ਕੁੱਟਿਆ।
ਹਾਂ ਹਾਂ, ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਪਾਉਣਾ। ਮੈਂ ਕਿਹਾ ਮਾੜਾ ਜਿਹਾ ਹੋ ਜਾਏ। ਇਹ ਪਹਿਲਾਂ ਪਾਉਣਾ ਸੀ ਅਦਰਕ ਤੇ ਮਿਰਚਾਂ।
ਨਹੀਂ, ਉਹ ਥੱਲੇ ਲੱਗਦਾ ਵਾ
ਉਹ ਥੱਲੇ ਨਹੀਂ ਲੱਗਦਾ, ਲੂਣ ਪਾ ਲੈਣਾ ਸੀ ਮਾਸਾ ਜੀ ਯਾਰ।
ਅਦਰਕ ਜਿਹੜਾ ਨਾ, ਉਹ ਥੱਲੇ ਲੱਗਣ ਡਿਆ ਪੈਂਦਾ ਬਾਅਦ।
ਕੋਈ ਨਹੀਂ ਕੋਈ ਨਹੀਂ, ਨਹੀਂ ਲੱਗਦਾ ਥੱਲੇ ਯਾਰ, ਹੁਣ ਪਾ ਲੈਨੇ। ਇਹ ਆ ਅਮਨ ਵੀਰ, ਇੰਦੌਰ ਦਾ ਮੁੰਡਾ ਏ, ਇੰਦੌਰ ਰਹਿੰਦਾ ਏ। ਇਹ ਕਹਿੰਦਾ ਤੜਕਾ ਮੈਂ ਲਾਉਣਾ, ਤੇਰੇ ਕੋਲ ਨੀ ਗੱਲ ਬਣਦੀ। ਮੈਂ ਤੂੰ ਲਾ ਲਾ। ਵੱਟ ਕੱਢਣੇ ਚਾਹੀਦੇ ਸਬਜ਼ੀ ਦੇ।
ਪੂਰੇ ਐ ਪੂਰੇ ਵੱਟ ਨਿਕਲਣਗੇ।
ਆਹੋ, ਇੱਧਰ ਫੋਟੋਆਂ ਤੇ ਬੜਾ ਜ਼ੋਰ ਆ ਤੇ ਕਦੀ ਉਹ ਖਲੋ ਜਾਂਦਾ ਵਾ ਹੱਥ 'ਚ ਤੇ ਤੂੰ ਆਟਾ ਫੜਿਆ ਗੁਰੂਆ।
ਫਿਰ ਕੀ ਗੁੰਨਣ ਲੱਗਾ?
ਅੱਛਾ, ਆਟਾ ਗੁੰਨਣ ਲੱਗਾ ਵੀਰ। ਅੱਛਾ, ਆਟਾ ਗੁੰਨਣ ਲੱਗਾ, ਫੋਟੋ ਖਿਚਾਉਣ ਡਿਆ, ਜਿੱਦਾਂ ਉਹ ਆਂਦੇ ਹੁੰਦੇ ਨਾ ਵੀ।
ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ ਬੇਬੇ ਤੇਰੀ ਆਟੇ ਦੀ ਝਿੜੀ।
ਆਹੋ ਆਹੋ। ਆਹ ਮੁੰਡਾ ਨਵਾਂ ਆਇਆ ਅਜੇ। ਕਿੰਨਾ ਚਿਰ ਹੋ ਗਿਆ ਇਹਨੂੰ?
ਛੇ ਮੰਥ,
ਹੈਂ, ਕਿੰਨੇ ਮਹੀਨੇ ਹੋ ਗਏ ਮੁੰਡੇ ਨੂੰ ਆਏ ਨੂੰ ਵੀਰ ਤੇਰੇ ਨਾਲ?
ਤਿੰਨ ਮੰਥ।
ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ।
ਇੱਕੋ ਮਹੀਨਾ ਹੋਇਆ, ਫਿਰ ਤਾਂ ਹੀ ਨਵਾਂ ਨਵਾਂ ਮੁੰਡਾ, ਤਾਂ ਹੀ ਚੁੱਪ ਚੁੱਪ ਜਿਹਾ ਰਹਿੰਦਾ ਅਜੇ। ਕੋਈ ਨਹੀਂ, ਲੱਗ ਜੂ ਜੀ ਹੌਲੀ ਹੌਲੀ। ਹਾਂਜੀ, ਟਮਾਟਰ ਨਹੀਂ ਪਾਉਣੇ, ਗਰਮੀ ਬੜੀ ਖਰਾਬ ਹੋ ਜਾਣੀ ਯਾਰ।
ਨਹੀਂ ਪਾਉਣੇ।
ਨਹੀਂ ਨਹੀਂ, ਟਮਾਟਰ ਨਹੀਂ ਪਾਉਣੇ। ਲੈ ਵੀ ਦਾਲ ਬਣ ਕੇ ਰੈਡੀ ਹੋ ਗਈ ਹੈ, ਲੱਗੇ ਰੋਟੀਆਂ ਲਾਉਣ। ਲਿਆਓ ਵੀ ਮੁੰਡੇ, ਤਵਾ ਲਿਆਓ। ਆਹ ਵੀ ਪਿਆ ਤਵਾ, ਰੱਖੋ ਇੱਥੇ।
ਉਹ ਰੋਟੀਆਂ ਵਾਲੇ ਪਲੇਅਰ ਸਾਹਮਣੇ ਆ ਜਾਓ।
ਆ ਜਾਓ ਆ ਜਾਓ ਵੀ, ਰੋਟੀਆਂ ਕਿੰਨੇ ਲਾਉਣੀਆਂ? ਆ ਜਾਓ ਵੀ। ਇੱਕ ਉਹ ਤੁਰਿਆ ਆਉਂਦਾ।
ਉਹ ਰੋਟੀਆਂ ਵਾਲੇ ਜਵਾਨ ਸਾਹਮਣੇ ਆਓ।
ਆ ਜਾਓ ਆ ਜਾਓ, ਰੋਟੀਆਂ ਵਾਲੇ ਆ ਜਾਓ ਬੰਦੇ, ਛੇਤੀ ਆਓ। ਮੱਲੀ ਸਾਹਿਬ ਫਿਰ ਬੋਤਲ ਫੜ ਲਿਆਏ।
ਮੱਲੀ ਤੂੰ ਆਪਣਾ ਹਿੱਸਾ, ਮੱਲੀ ਨੇ ਆਪਣਾ ਹਿੱਸਾ ਸੁ- ਸੁੱਟ ਲਿਆ ਵਾ।
ਮੱਲੀ ਸਾਹਿਬ ਬੋਤਲ ਫੇਰ ਫੜ ਲਿਆਏ। ਚਲ ਕੋਈ ਨਹੀਂ ਯਾਰ, ਕੀੜੀਆਂ ਕੂੜੀਆਂ ਕਿੱਥੇ ਜਾਣਾ, ਉਹਨਾਂ ਨੇ ਪੀਣਾ ਵਾ, ਕੋਈ ਗੱਲ ਨਹੀਂ, ਰੁੜ ਗਿਆ ਤੇ ਕਿਹੜੀ ਗੱਲ ਹੈ।
ਭੋਗ ਲੱਗ ਗਿਆ।
ਅਮਨ ਵੀਰ, ਬਣ ਗਈ ਦਾਲ ਕਿ ਨਹੀਂ? ਵੇਖੀ ਉਹ, ਚੈੱਕ ਕੀਤੀ ਉਹ?
ਆਹ ਬੰਦਿਆਂ ਨੇ ਵੇਖਣੀ। ਥੋੜਾ ਲੂਣ ਘੱਟ ਹੀ ਆ।
ਉਹ ਯਾਰ, ਇਹਦਾ ਨਾਮ ਮੁੰਡੇ ਦਾ ਸੰਦੀਪ ਹੈ ਤੇ ਮੈਂ ਇਹਨੂੰ ਅਮਨ ਆਖੀ ਜਾਂਦਾ। ਅਮਨ ਉਹ ਵੀਰ ਹੈ ਪਰਲਾ ਆ।
ਚੱਲ ਕੋਈ ਨਹੀਂ, ਕੋਈ
ਗੁਰਲਾਲ ਜੀ,
ਕੋਈ ਗੱਲ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ, ਲਿਆਓ ਮੇਰੇ ਗਲਾਸੀ ਲਿਆਓ।
ਬਾਜਵਾ ਸਾਹਿਬ।
ਮੱਲੀ ਸਾਹਿਬ ਆਪਣੀ ਸ਼ਰਟ ਨਾਲ ਦਾ ਲਿਆਇਆ ਜਗਾੜ, ਕੀ ਬਾਤ ਆ।
ਅਮਨ ਵੀਰ, ਦਾਲ ਚੈੱਕ ਕੀਤੀ, ਠੀਕ ਆ?
ਹਾਂ, ਠੀਕ ਆ। ਨਮਕ ਪੈਣਾ ਥੋੜਾ ਜਿਹਾ, ਪਾਤਾ।
ਨਮਕ ਨਹੀਂ, ਲੂਣ। ਅਸੀਂ ਪੰਜਾਬੀ ਹੁੰਦੇ ਯਾਰ।
ਲੂਣ, ਲੂਣ, ਲੂਣ।
ਲੂਣ ਪਾਤਾ ਵੀਰ ਨੇ?
ਪਾਤਾ, ਪਾਤਾ ਲੂਣ। ਪਾਤਾ, ਲੂਣ ਪਾਤਾ।
ਓਕੇ ਫਿਰ। ਇਹ ਠੰਡਾ ਪਈਆਂ ਆਉਂਦੀਆਂ ਨਹੀਂ ਗੋਲ ਗੋਲ। ਗੱਡੀ ਬਾਅਦ 'ਚ ਤੇ ਪਹਿਲਾਂ ਰੋਟੀ ਲਾਉਣੀ ਸਿੱਖਦੇ ਡਰਾਈਵਰ। ਪਹਿਲਾਂ ਆਂਦੇ ਵੀ ਰੋਟੀ ਸਿੱਖ ਲਾ, ਫਿਰ ਤੈਨੂੰ ਸੀਟ ਤੇ ਪਾਵਾਂਗੇ। ਇੱਥੇ ਸਾਰੇ ਡਰਾਈਵਰ ਨੇ ਵੀਰ ਮੇਰੇ। ਆ ਵੀ ਭਾਈ ਸਿਆਣੇ ਆ, ਆ ਵੀ ਸਿਆਣਾ ਵੀਰ ਮੇਰਾ, ਜ਼ਿਆਦਾ ਵੀ ਸਿਆਣਾ ਨਹੀਂ ਉੱਦਾਂ, ਥੋੜਾ ਮੈਨੂੰ ਵੱਡਾ ਦੋ ਕੁ ਸਾਲ ਹੈ। ਉਹ ਵੀਰ ਮੇਰਾ ਹਾਣੀ ਆ। ਵੇਖ ਲਓ ਰੋਟੀਆਂ।
ਕੌਲੀ ਲੈ ਲਾ।
ਰੋਟੀ ਪਾਣੀ ਹੋ ਗਿਆ ਰੈਡੀ ਤੇ ਰੋਟੀ ਖਾਣ ਡੇ ਵੀਰ ਭਰਾ ਸਾਰੇ।
ਕੌਲੀਆਂ ਨਹੀਂ ਹੋਰ।
ਰੋਟੀ ਪਾਣੀ ਛਕ ਲਿਆ ਵਾ ਤੇ ਹੁਣ ਚਾਹ ਬਣਾ ਲਈ ਆ, ਚਾਹ ਪੀਣ ਡਿਆ ਪਏ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।